ਦੇ ਦਿਨ 'ਚ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜੇਕਰ ਸ਼ੈਤਾਨ ਤੁਹਾਡੀ ਵਿਰੋਧਤਾ ਕਰ ਰਿਹਾ, ਜੇਕਰ ਤੁਹਾਨੂੰ ਲੱਗ ਰਿਹਾ ਕਿ ਪਰੇਸ਼ਾਨੀਆਂ ਵੱਧ ਰਹੀਆਂ ਨੇ, ਤਾਂ ਬਾਈਬਲ ਨੂੰ ਖੋਲ੍ਹੋ, ਬਾਈਬਲ ਦੇ ਵਚਨ ਪੜ੍ਹੋ। ਘਰੇ ਬਹਿ ਕੇ ਇੱਕ ਦੂਏ ਨਾਲ ਲੜਨ ਦੀ ਥਾਂ ਦੇ ਉੱਤੇ, ਇੱਕ ਦੂਏ ਨੂੰ ਮਾੜਾ ਚੰਗਾ ਕਹਿਣ ਦੀ ਥਾਂ ਦੇ ਉੱਤੇ, ਰੋਣ ਦੀ ਥਾਂ ਦੇ ਉੱਤੇ ਪਰਮੇਸ਼ਵਰ ਦਾ ਵਚਨ ਕੱਢੋ ਤੇ ਪ੍ਰਭੂ ਦਾ ਵਚਨ ਬੋਲੋ। ਜਿਹੜਾ ਪਰਮੇਸ਼ਵਰ ਦਾ ਵਚਨ ਹੈ, ਵੇਖੋ, ਆਤਮਾ ਦੇ ਹਥਿਆਰ ਨੇ। ਹਾਲੇਲੂਇਆ। ਬਾਈਬਲ ਦੇ ਵਿੱਚ ਲਿਖਿਆ, ਪਰਮੇਸ਼ਵਰ ਨੇ ਸਾਨੂੰ ਹਥਿਆਰ ਦਿੱਤੇ ਨੇ। ਤੇ ਹਥਿਆਰ ਕਿਹੜੇ ਕਿਹੜੇ ਨੇ? ਸੱਚਾਈ ਦੇ ਨਾਲ ਸਾਡੀ ਕਮਰ ਕੱਸੀ ਹੋਈ ਏ, ਧਾਰਮਿਕਤਾ ਦਾ ਅਸੀਂ ਕਵਚ ਪਹਿਨਿਆ ਹੋਇਆ ਏ, ਮੁਕਤੀ ਦਾ ਟੋਪ ਸਾਡੇ ਸਿਰ ਦੇ ਵਿੱਚ ਏ, ਪੈਰਾਂ ਦੇ ਵਿੱਚ ਖੁਸ਼ਖਬਰੀ ਦੀ ਤਿਆਰੀ ਦੇ ਜੁੱਤੇ ਨੇ, ਸਾਡੇ ਕੋਲ ਵਿਸ਼ਵਾਸ ਦੀ ਢਾਲ ਏ। ਹਾਲੇਲੂਇਆ। ਪਰ ਉਸ ਤੋਂ ਬਾਅਦ ਦੇ ਵਿੱਚ ਇੱਕ ਬੜਾ ਪਾਵਰਫੁਲ ਵੈਪਨ ਏ, ਉਹ ਬਹੁਤ ਹੀ ਪਾਵਰਫੁਲ ਏ। ਸੱਤ ਹਥਿਆਰ ਨੇ ਸਾਡੇ ਕੋਲ। ਇੱਕ ਸਾਡੇ ਕੋਲ ਪ੍ਰਾਰਥਨਾ ਦਾ ਅਧਿਕਾਰ ਵੀ ਹੈਗਾ ਏ, ਪਰ ਇੱਕ ਵੈਪਨ ਏ। ਜਿੰਨੇ ਬਾਕੀ ਦੇ ਹਥਿਆਰ ਨੇ, ਉਹ ਸਾਰੇ ਹਥਿਆਰ ਸੁਰੱਖਿਆ ਵਾਸਤੇ ਨੇ ਕਿ ਤੁਸੀਂ ਆਪਣੇ ਆਪ ਨੂੰ ਬਚਾ ਕਿਵੇਂ ਸਕਦੇ ਹੋ। ਇੱਕ ਹਥਿਆਰ ਏ ਜਿਹਦੇ ਨਾਲ ਤੁਸੀਂ ਸ਼ੈਤਾਨ ਤੇ ਹਮਲਾ ਕਰ ਸਕਦੇ ਹੋ, ਤੇ ਉਹ ਹਥਿਆਰ ਕਿਹੜਾ ਹੈ? ਵਚਨ ਦਾ ਹਥਿਆਰ। ਬਾਈਬਲ 'ਚ ਲਿਖਿਆ, ਆਤਮਾ ਦੀ ਤਲਵਾਰ, ਜੋ ਕਿ ਪਰਮੇਸ਼ਵਰ ਦਾ ਵਚਨ ਹੈ, ਇਹਦਾ ਇਸਤੇਮਾਲ ਕਰੋ। ਲੋਕ ਕੀ ਕਰਦੇ ਨੇ? ਲੋਕ ਆਪਣੇ ਸਰੀਰ ਦਾ ਇਸਤੇਮਾਲ ਕਰਦੇ ਨੇ। ਤੇ ਬਾਈਬਲ ਦੇ ਵਿੱਚ ਲਿਖਿਆ, ਤੁਹਾਡੀ ਲੜਾਈ ਲਹੂ ਤੇ ਮਾਸ ਦੇ ਨਾਲ ਨਹੀਂ ਹੈ, ਬਲਕਿ ਅੰਧ ਘੋਰ ਦੀਆਂ ਸ਼ਕਤੀਆਂ ਦੇ ਨਾਲ ਆ, ਜਿਹੜੀਆਂ ਸੁਰਗੀ ਥਾਵਾਂ ਦੇ ਵਿੱਚ ਨੇ। ਤੁਹਾਡੀ ਲੜਾਈ ਸ਼ੈਤਾਨ ਦੇ ਨਾਲ ਏ। ਸ਼ੈਤਾਨ ਨੂੰ ਤੁਸੀਂ ਆਪਣੀ ਤਾਕਤ ਨਾਲ ਹਰਾ ਨਹੀਂ ਸਕਦੇ। ਸ਼ੈਤਾਨ ਹਾਰੇਗਾ ਪਰਮੇਸ਼ਵਰ ਦੇ ਵਚਨ ਦੇ ਨਾਲ, ਜਦੋਂ ਤੁਸੀਂ ਆਤਮਾ ਦੀ ਤਲਵਾਰ ਦਾ ਇਸਤੇਮਾਲ ਕਰੋਗੇ। ਪਿਆਰਿਓ, ਉੱਠੋ, ਬਾਈਬਲ ਨੂੰ ਫੜੋ, ਬਾਈਬਲ ਨੂੰ ਬੋਲਣਾ ਸ਼ੁਰੂ ਕਰੋ। ਹਾਲੇਲੂਇਆ। ਆ ਬਾਈਬਲ ਸਿਰ 'ਚ ਮਾਰਿਆਂ ਕੁਝ ਨਹੀਂ ਬਣਨਾ ਕਿਸੇ ਦੇ। ਇਹ ਜਿੰਨੀ ਮਰਜ਼ੀ ਇਹਦੀ ਪੂਜਾ ਕਰ ਲਓ, ਕੁਝ ਨਹੀਂ ਹੋਣਾ। ਕਿੰਨੀ ਇਹਨੂੰ ਆਪਣੇ ਘਰ 'ਚ ਸਜਾ ਕੇ ਰੱਖ ਲਓ, ਕੱਖ ਨਹੀਂ ਹੋਣਾ। ਭਾਵੇਂ ਬਾਈਬਲ ਅੱਗੇ ਮੇਥੇ ਟੇਕ ਲਓ, ਕੱਖ ਨਹੀਂ ਹੋਣਾ। ਇਹ ਕਦੋਂ ਕੰਮ ਕਰੇਗੀ? ਜਦੋਂ ਤੁਸੀਂ ਇਹਨੂੰ ਖੋਲ੍ਹੋਗੇ ਤੇ ਇਹਦੇ ਵਚਨ ਇਹਦੇ ਚੋਂ ਕੱਢ ਕੇ ਬੋਲੋਗੇ, ਸ਼ੈਤਾਨ ਸ਼ਰਮਿੰਦਾ ਹੋਵੇਗਾ। ਹਾਲੇਲੂਇਆ। ਸ਼ੈਤਾਨ ਕਦੋਂ ਸ਼ਰਮਿੰਦਾ ਹੋਵੇਗਾ? ਜਦੋਂ ਤੁਸੀਂ ਪ੍ਰਭੂ ਦੇ ਵਚਨ ਦਾ ਇਸਤੇਮਾਲ ਕਰੋਗੇ। ਅੱਜ ਲੋਕ ਪ੍ਰਭੂ ਦੇ ਵਚਨ ਦਾ ਇਸਤੇਮਾਲ ਹੀ ਨਹੀਂ ਕਰਦੇ। ਫਾਇਰ ਪ੍ਰੇਅਰ ਕਰਦੇ ਨੇ, ਫਾਇਰ। ਕਹਿੰਦੇ ਨੇ ਸਾਰੇ ਜਾਦੂ ਟੋਣਾ ਨਿਕਲ ਜਾਵੇ। ਐਦਾਂ ਕਿੱਦਾਂ ਨਿਕਲ ਜੇਗਾ? ਤੁਸੀਂ ਪਰਮੇਸ਼ਵਰ ਦਾ ਵਚਨ ਬੋਲੋ। ਪਰਮੇਸ਼ਵਰ ਦਾ ਵਚਨ ਕਹਿੰਦਾ ਹੈ ਕਿ ਪਰਮੇਸ਼ਵਰ ਦੇ ਲੋਕ ਭਾਵੇਂ ਜ਼ਹਿਰ ਵਾਲੀਆਂ ਵਸਤੂਆਂ ਪੀ ਲੈਣ, ਉਹਨਾਂ ਦਾ ਕੁਝ ਨਹੀਂ ਹੋਵੇਗਾ। ਸਾਨੂੰ ਇਹ ਬੋਲਣਾ ਚਾਹੀਦਾ ਹੈ। ਹਾਲੇਲੂਇਆ।
ਸਾਨੂੰ ਬੋਲਣਾ ਚਾਹੀਦਾ ਹੈ ਕਿ ਇਜ਼ਰਾਈਲ ਦੇ ਉੱਤੇ ਕੋਈ ਜਾਦੂ ਟੋਣਾ ਨਹੀਂ ਚੱਲ ਸਕਦਾ। ਸਾਨੂੰ ਇਹ ਬੋਲਣਾ ਚਾਹੀਦਾ ਹੈ ਕਿ ਪਰਮੇਸ਼ਵਰ ਨੇ ਸ਼ੈਤਾਨ ਨੂੰ ਹਰਾਇਆ ਹੋਇਆ ਹੈ, ਯੀਸ਼ੂ ਦੇ ਲਹੂ ਦੇ ਦੁਆਰਾ ਮੈਂ ਜਿੱਤ ਪਾਈ ਏ। ਵੈਸੇ ਫਾਇਰ, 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 ਫਾਇਰ ਭਾਵੇਂ ਸਾਰਾ ਦਿਨ ਕਰੀ ਜਾਓ, ਭਾਵੇਂ ਸਾਰੀ ਰਾਤ ਕਰੀ ਜਾਓ, ਤੁਸੀਂ ਸ਼ੈਤਾਨ ਨੂੰ ਇਦਾਂ ਨਹੀਂ ਹਰਾ ਸਕਦੇ। ਸ਼ੈਤਾਨ ਨੂੰ ਹਰਾਉਣ ਵਾਸਤੇ ਪਰਮੇਸ਼ਰ ਨੇ ਤੁਹਾਡੇ ਹੱਥ ਦੇ ਵਿੱਚ ਇੱਕ ਤਲਵਾਰ ਦਿੱਤੀ ਏ। ਉਹ ਤਲਵਾਰ ਦੋ ਧਾਰੀ ਏ। ਹਾਲੇਲੂਇਆ। ਉਹ ਤੁਹਾਨੂੰ ਵੀ ਵੱਢਦੀ ਏ, ਜਿਹੜੇ ਅੰਦਰ ਪਾਪ ਹੁੰਦੇ ਨੇ ਉਹਨਾਂ ਨੂੰ ਵੱਢਦੀ ਏ, ਕਿਉਂਕਿ ਪਰਮੇਸ਼ਵਰ ਦਾ ਵਚਨ ਦੋ ਧਾਰੀ ਤਲਵਾਰ ਨਾਲੋਂ ਵੀ ਤਿੱਖਾ ਏ। ਇਹ ਤੁਹਾਨੂੰ ਵੀ ਵੱਢਦਾ ਏ, ਜਿਹੜੇ ਸਾਡੇ ਅੰਦਰ ਦੇ ਪਾਪ ਨੇ ਉਹਨਾਂ ਨੂੰ ਵੱਢ ਕੇ ਸੁੱਟ ਦਿੰਦਾ ਏ ਅੰਦਰੋਂ। ਜਿੰਨਾ ਜ਼ਿਆਦਾ ਵਚਨ ਤੁਹਾਡੇ ਅੰਦਰ ਜਾਵੇਗਾ, ਓਨਾ ਹੀ ਜ਼ਿਆਦਾ ਪਾਪ ਤੁਹਾਡੇ ਅੰਦਰੋਂ ਖਤਮ ਹੋਵੇਗਾ। ਕਿਉਂਕਿ ਬਾਈਬਲ ਦੇ ਵਿੱਚ ਲਿਖਿਆ, ਇੱਕ ਇਨਸਾਨ ਆਪਣੇ ਆਪ ਨੂੰ ਕਿਵੇਂ ਪਾਪ ਤੋਂ ਰੋਕ ਸਕਦਾ ਹੈ? ਤੇ ਬਾਈਬਲ ਉਹਦਾ ਜਵਾਬ ਦਿੰਦੀ ਹੈ 119 ਜ਼ਬੂਰ 'ਚ ਕਿ ਉਹ ਪਰਮੇਸ਼ਵਰ ਦੇ ਵਚਨ ਨੂੰ ਆਪਣੇ ਅੰਦਰ ਜਮ੍ਹਾਂ ਕਰ ਲਵੇ। ਸੰਤ ਦਾਊਦ ਕਹਿੰਦਾ, ਮੈਂ ਪ੍ਰਭੂ ਤੇਰੇ ਵਚਨ ਦੇ ਨਾਲ ਆਪਣੇ ਆਪ ਨੂੰ ਭਰ ਲਿਆ ਕਿ ਮੈਂ ਪਾਪ ਨਾ ਕਰ ਸਕਾਂ। ਹਾਲੇਲੂਇਆ। ਇਹ ਦੋ ਧਾਰੀ ਤਲਵਾਰ ਏ, ਇਹ ਤੁਹਾਨੂੰ ਵੀ ਵੱਢੇਗੀ, ਪਰ ਇਹ ਉੱਥੇ ਖਤਮ ਨਹੀਂ ਹੁੰਦੀ, ਇਹ ਵੈਰੀ ਨੂੰ ਵੀ ਵੱਢੇਗੀ, ਸ਼ੈਤਾਨ ਨੂੰ ਵੱਢੇਗੀ। ਸ਼ੈਤਾਨੀ ਤਾਕਤਾਂ, ਜਿਹੜੇ ਜਾਦੂ ਟੋਣੇ, ਟੂਣੇ ਟੋਟੇ, whatever it is, ਕੁਝ ਵੀ ਨੌਨਸੈਂਸ ਤੁਹਾਡੇ ਵਿਰੋਧ ਚ ਹੋ ਜਾਵੇ, ਉੱਠੋ, ਪ੍ਰਭੂ ਦਾ ਵਚਨ ਲਓ, ਪ੍ਰਭੂ ਦੇ ਵਚਨ ਦੀ ਘੋਸ਼ਣਾ ਕਰੋ ਤੇ ਸ਼ੈਤਾਨ ਭੱਜ ਨਿਕਲੇਗਾ। ਹਾਲੇਲੂਇਆ। ਵਚਨ ਦੀ ਤਲਵਾਰ ਇਸਤੇਮਾਲ ਕਰੋ। ਕਿਹੜੀ ਤਲਵਾਰ ਹੈ ਤੁਹਾਡੇ ਕੋਲ? ਵਚਨ ਦੀ ਤਲਵਾਰ। ਜੇ ਇਹਨੂੰ ਪੜ੍ਹੋਗੇ ਫੇਰ ਹੀ ਵਰਤੋਗੇ। ਹਾਲੇਲੂਇਆ। ਜੇ ਇਹਨੂੰ ਬੋਲੋਗੇ ਫੇਰ ਹੀ ਇਹ ਚੱਲੇਗੀ। ਹੁਣ ਤੁਹਾਡੇ ਕੋਲ ਭਾਵੇਂ ਕਿੱਡੀ ਵੱਡੀ ਤਲਵਾਰ ਪਈ ਹੋਵੇ, ਉਹਨੂੰ ਤੁਸੀਂ ਆਪਣੇ ਘਰ 'ਚ ਰੱਖਿਆ ਹੋਇਆ, ਪਰ ਉਹਨੂੰ ਕਦੇ ਇਸਤੇਮਾਲ ਨਹੀਂ ਕੀਤਾ, ਉਹਦਾ ਕੋਈ ਫਾਇਦਾ ਨਹੀਂ ਹੈ। ਹਾਲੇਲੂਇਆ। ਇਹ ਤਲਵਾਰ ਘਰ 'ਚ ਟੰਗਣ ਵਾਸਤੇ ਨਹੀਂ ਆ। ਹਾਲੇਲੂਇਆ। ਇਹ ਤਲਵਾਰ ਪ੍ਰਭੂ ਨੇ ਤੁਹਾਨੂੰ ਦਿੱਤੀ ਹੈ ਕਿ ਤੁਸੀਂ ਇਹਨੂੰ ਚਲਾਉਣਾ ਹੈ। ਜਦੋਂ ਵੈਰੀ ਤੁਹਾਡੇ ਸੀਜ਼ਨ ਦੀ ਵਿਰੋਧਤਾ ਕਰਦਾ ਹੈ, ਜਦੋਂ ਵੈਰੀ ਤੁਹਾਡੀ ਬਰਕਤ ਨੂੰ ਰੋਕਦਾ ਹੈ, ਜਿਹੜੀ ਪਰਮੇਸ਼ਵਰ ਦੀ ਹਜ਼ੂਰੋਂ ਤੁਹਾਡੇ ਵਾਸਤੇ ਅਸਾਈਨ ਕੀਤੀ ਗਈ ਹੈ, ਪਰਮੇਸ਼ਵਰ ਨੇ ਆਪਣੇ ਫਰਿਸ਼ਤਿਆਂ ਨੂੰ ਭੇਜ ਦਿੱਤਾ ਹੈ ਕਿ ਉਹ ਤੁਹਾਡੇ ਵਾਸਤੇ ਬਰਕਤ ਲੈ ਕੇ ਆਉਣ, ਤੇ ਵੈਰੀ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ। ਉਸ ਸਮੇਂ ਚਰਚ ਦੇ ਲੋਕਾਂ ਨੂੰ ਚਾਹੀਦਾ ਕਿ ਪਰਮੇਸ਼ਵਰ ਦਾ ਵਚਨ ਬੋਲਣਾ ਸ਼ੁਰੂ ਕਰ ਦੇਣ। ਹਾਲੇਲੂਇਆ। ਜਿੰਨਾ ਪਰਮੇਸ਼ਵਰ ਦਾ ਵਚਨ ਬੋਲੋਗੇ, ਵੈਰੀ ਓਨਾ ਹੀ ਜ਼ਿਆਦਾ ਸ਼ਰਮਿੰਦਾ ਹੋਵੇਗਾ। ਹਾਲੇਲੂਇਆ।